वाला माँ का वाला माँ का नाम लिए जा, वाला माँ का वाला माँ का नाम लिए जा। सब कष्ट दूर हो जाएंगे, सब कष्ट दूर हो जाएंगे, जो नाम लगन से गाएंगे, नाम लगन से गाएंगे। ओ, की शुद्ध काया प्रभु नाम का जाम पिए जा। वाला माँ का वाला माँ का नाम लिए जा, वाला माँ का वाला माँ का नाम लिए जा।
वाल्मीकि धर्म का
प्रकाश हो, प्रकाश हो,
वाल्मीकि धर्म का
प्रकाश हो, प्रकाश हो।
गर्व से कहो अदब से कहो जो बोले सो निर्भय
हम वाल्मीकि है, हम वाल्मीकि है। भगवान वाल्मीकि महाराज की जय।
ਸ਼੍ਰੀ ਸ਼੍ਰੀ ਸਾਰੇ ਧਰਮ ਪ੍ਰੇਮੀ ਵੀਰਾਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਅੱਜ ਅੱਜ ਜੋ ਕਿ ਵਾਲਮੀਕੀ ਤੀਰਥ ਸਫਾਈ ਅਭਿਆਨ ਨੂੰ ਜਿਹੜੀ ਪੰਜਵੀਂ ਬੱਸ ਯਾਤਰਾ ਜਿਹੜੀ ਵਾਲਮੀਕੀ ਜਿਹੜਾ ਮੁਹੱਲਾ ਆ ਬਰੰਥ ਰੋਡ, ਉਹ ਪਾਵਨ ਵਾਲਮੀਕੀ ਵਰਮਾਲੇ ਤੋਂ ਰਵਾਨਾ ਹੋ ਰਹੀ ਆ। ਅੱਜ ਜੋ ਬੱਸ ਦੀ ਸੇਵਾ ਆ, ਸਾਡੇ ਬੜੇ ਸਤਿਕਾਰਯੋਗ ਭਗਵਾਨ ਵਾਲਮੀਕੀ ਧਰਮ ਪ੍ਰਚਾਰ ਸਭਾ ਦੀ ਜਿੰਨੀ ਵੀ ਟੀਮ ਆ ਉਹਨਾਂ ਵੱਲੋਂ ਕੀਤੀ ਗਈ ਆ ਤੇ ਵਿਸ਼ੇਸ਼ ਤੌਰ ਤੇ ਅਸੀਂ ਪੂਰੀ ਟੀਮ ਦਾ ਧੰਨਵਾਦ ਧੰਨਵਾਦ ਕਰਦੇ ਹਾਂ, ਜਿਨ੍ਹਾਂ ਵਿੱਚੋਂ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਮਹਿਮਾ ਹਰੀਸ਼ ਮਹਿਮਾ ਜੀ, ਅਣਜਾਣ ਸਾਹਿਬ ਤੇ ਗੌਰਵ ਹੰਸ ਜੀ, ਪ੍ਰਦੀਪ ਸ਼ਾਹ ਜੀ, ਰਿੰਕੂ ਭੱਟੀ ਜੀ ਤੇ ਉਹ ਅਵਿਨਾਸ਼ ਸੋਂਦੀ ਜੀ, ਜਿੰਨੇ ਵੀ ਸਾਡੇ ਵੱਡੇ ਵੀਰ ਨੇ, ਨਾਮਾਂ ਦੀ ਤਬਦੀਲ 'ਚ ਨਾ ਜਾਂਦਾ ਹੋਇਆ ਕਿਉਂਕਿ ਪਰਮਪਿਤਾ ਪਰਮਾਤਮਾ ਸਭ ਦਾ ਨਾਮ ਜਾਣਦਾ ਆ। ਜਿਨ੍ਹਾਂ ਜਿਨ੍ਹਾਂ ਨੇ ਇਸ ਸੇਵਾ ਦੇ ਵਿੱਚ ਹਿੱਸੇਦਾਰੀ ਦਿੱਤੀ ਆਪਣੀ ਨੇਕ ਕਮਾਈ ਦੇ ਵਿੱਚੋਂ ਜਿਹੜੀ ਇਹ ਵਾਲਮੀਕੀ ਤੀਰਥ ਸਫਾਈ ਅਭਿਆਨ ਨੂੰ ਜਿਹੜੀ ਬੱਸ ਯਾਤਰਾ ਦਿੱਤੀ ਆ, ਅਸੀਂ ਵਿਸ਼ੇਸ਼ ਤੌਰ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਪਰਮਪਿਤਾ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਸਾਡੇ ਜਿੰਨੇ ਵੀ ਵੀਰ ਆ ਇਸ ਸੇਵਾ ਦੇ ਵਿੱਚ ਸ਼ਾਮਲ ਹੋਏ ਨੇ, ਪਰਮਪਿਤਾ ਪਰਮਾਤਮਾ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਹਮੇਸ਼ਾ ਖੁਸ਼ਹਾਲੀ ਬਖਸ਼ੇ ਤੇ ਤਰੱਕੀਆਂ ਬਖਸ਼ੇ। ਤੇ ਇੰਨੇ ਹੀ ਸ਼ਬਦਾਂ ਨਾਲ ਵਿਸ਼ੇਸ਼ ਤੌਰ ਤੇ ਸਾਡੇ ਜਿੰਨੇ ਵੀ ਮੈਂਬਰ ਨੇ ਜਿਹੜੇ ਅੱਜ ਵਾਲਮੀਕੀ ਤੀਰਥ ਦੀ ਕਾਰ ਸੇਵਾ ਲਈ ਚੱਲੇ ਨੇ, ਇਹਨਾਂ ਨੂੰ ਵਧਾਈ ਦਿੰਦਾ ਹੋਇਆ ਆਪਣੇ ਸ਼ਬਦਾਂ ਨੂੰ ਮੈਂ ਇੱਥੇ ਵਿਰਾਮ ਦਿੰਦਾ ਹੋਇਆ ਆਪ ਸਭ ਨੂੰ ਪਿਆਰ ਭਰੀ ਸਤਿਕਾਰ ਭਰੀ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ ਆਖਦਾ ਜੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਜਲੰਧਰ ਸ਼ਹਿਰ ਦੀ ਪਵਿੱਤਰ ਧਰਤੀ ਤੋਂ ਪਾਵਨ ਤਾਂ ਪਵਿੱਤਰ ਧਰਤੀ ਅੰਮ੍ਰਿਤਸਰ ਦੇ ਵਿੱਚ, ਜਿੱਥੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਪਵਿੱਤਰ ਤੇ ਪਾਵਨ ਤੀਰਥ ਸਥਲ ਆਸ਼ਰਮ ਸਥਾਪਿਤ ਆ, ਉੱਥੇ ਪੰਜਵੀਂ ਬੱਸ ਯਾਤਰਾ ਤਾਂ ਸਫਾਈ ਅਭਿਆਨ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸਮੁੱਚੇ ਸਮਾਜ ਵੱਲੋਂ ਤਾਂ ਭਗਵਾਨ ਵਾਲਮੀਕਿ ਧਰਮ ਪ੍ਰਚਾਰ ਸਮਾਜ ਸੁਧਾਰ ਕਮੇਟੀ ਅਣਜਾਣ ਸੰਗੀਤ ਪਾਰਟੀ ਦੀ ਸਮੁੱਚੀ ਟੀਮ ਤਾਂ ਸਮੂਹ ਮਹੱਲਾ ਨਿਵਾਸੀਆਂ ਵੱਲੋਂ ਯਾਤਰਾ ਆਰੰਭ ਹੋਣ ਜਾ ਰਹੀ ਆ। ਤਾਂ ਅੱਜ ਦੀ ਇਹ ਜਿਹੜੀ ਯਾਤਰਾ ਹੈਗੀ ਆ, ਉਹ ਵਿਸ਼ੇਸ਼ ਤੌਰ ਤੇ ਸਭਾ ਦੇ ਪ੍ਰਧਾਨ ਸ਼੍ਰੀ ਹਰ ਬੋਬੀ ਮਹਿਮਾ ਜੀ, ਸਰਪ੍ਰਸਤ ਹਰੀਸ਼ ਮਹਿਮਾ ਜੀ, ਕੋਸ਼ਾਧਿਅਕਸ਼ ਜਗਦੀਸ਼ ਮਹਿਮਾ ਜੀ, ਚੇਅਰਮੈਨ ਪ੍ਰਦੀਪ ਸ਼ਾਹ ਜੀ, ਕੈਸ਼ੀਅਰ ਵਿੱਕੀ ਸੋਂਦੀ ਜੀ, ਸਾਡੇ ਯਸ਼ਪਾਲ ਚਾਚਾ ਜੀ, ਪਵਨ ਪੁਰਸ਼ਾਰਥੀ ਜੀ, ਸੰਨੀ ਏਕਲਵਿਆ ਜੀ, ਗੌਰਵ ਖੋਸਲਾ ਜੀ, ਭੱਟੀ ਸਾਹਿਬ, ਗੌਰਵ ਹੰਸ ਜੀ, ਵਿੱਕੀ ਸੱਭਰਵਾਲ ਜੀ, ਸਮੁੱਚੀ ਟੀਮ ਵੱਲੋਂ ਬੜੀ ਹੀ ਸ਼ਰਧਾ ਤੇ ਹਰਸ਼ੋ ਉਲਾਸ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਾਵਨ ਤੇ ਪਵਿੱਤਰ ਤੀਰਥ ਸਥਲ ਦੇ ਵਿੱਚ ਯਾਤਰਾ ਲੈ ਕੇ ਜਾ ਰਹੇ ਹਾਂ। ਤਾਂ ਮੈਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ, ਆਸ ਕਰਦਾ, ਪਰਮਪਿਤਾ ਪਰਮਾਤਮਾ ਜਿੰਨੀਆਂ ਵੀ ਸੰਗਤਾਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਦੀਆਂ ਨਾਮਲੇਵਾ ਸੰਗਤਾਂ ਜਿਹੜੀ ਇਸ ਯਾਤਰਾ ਦੇ ਵਿੱਚ ਸ਼ਿਰਕਤ ਕਰਕੇ ਪਰਮਪਿਤਾ ਪਰਮਾਤਮਾ ਦਾ ਆਸ਼ੀਰਵਾਦ ਲੈਣ ਜਾ ਰਹੀ ਆ, ਭਗਵਾਨ ਵਾਲਮੀਕਿ ਮਹਾਰਾਜ ਉਹਨਾਂ ਸਾਰਿਆਂ ਨੂੰ ਆਪਣੀ ਛਤਰ ਛਾਇਆ ਹੇਠ, ਆਪਣੇ ਆਸ਼ੀਰਵਾਦ ਹੇਠ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਉਹਨਾਂ ਦੇ ਕਾਰਜ ਸੰਪੂਰਨ ਕਰਨ, ਉਹਨਾਂ ਦੀ ਮਨੋਕਾਮਨਾ ਜਿਹੜੀਆਂ ਲੈ ਕੇ ਚੱਲਣ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਤੇ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿਵੇਂ ਕਿ ਬੜੇ ਵੱਡੇ ਪੱਧਰ ਤੇ ਹੁਲਾਰਾ ਮਿਲਦਾ ਪਿਆ ਤੀਰਥ ਯਾਤਰਾ ਦੇ ਸਫਾਈ ਅਭਿਆਨ ਦੀਆਂ ਜਿਹੜੀਆਂ ਜਥੇ ਹੈਗੇ ਬਹੁਤ ਵੱਡੇ ਪੱਧਰ ਤੇ ਜਾ ਰਹੇ ਆ, ਤਾਂ ਮੈਂ ਬੇਨਤੀ ਕਰੂੰਗਾ ਸਾਰੀਆਂ ਸੰਗਤਾਂ ਨੂੰ ਕਿ ਸਮਾਂ ਕੱਢ ਕੇ ਆਪਣਾ ਜਿਹੜਾ ਤੁਹਾਡਾ ਡੂੰਘਾ ਰੁਝੇਵਾਂ ਹੈਗਾ ਉਹਦੇ ਵਿੱਚੋਂ ਸਮਾਂ ਕੱਢ ਕੇ ਜ਼ਰੂਰ ਜ਼ਰੂਰ ਜਿਹੜੀਆਂ ਕਾਰ ਸੇਵਾ ਜਿੰਨੀਆਂ ਵੀ ਜਥੇਬੰਦੀਆਂ ਲੈ ਕੇ ਜਾਂਦੀਆਂ ਉਹਦੇ ਵਿੱਚ ਸ਼ਿਰਕਤ ਕਰਿਆ ਕਰੋ, ਤਾਂ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਆਸ਼ੀਰਵਾਦ ਗ੍ਰਹਿਣ ਕਰੋ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤਾਂ ਇਹ ਆਸ ਤੇ ਬੇਨਤੀ ਕਰਦਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਤੁਹਾਨੂੰ ਤੁਹਾਡੇ ਪਰਿਵਾਰਾਂ ਨੂੰ ਪਰਮਪਿਤਾ ਪਰਮਾਤਮਾ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਜੈ ਵਾਲਮੀਕੀ, ਜੈ ਵਾਲਮੀਕੀ, ਜੈ ਵਾਲਮੀਕੀ, ਜੈ ਵਾਲਮੀਕੀ। ਬੱਚੇ ਸ਼ਾਮਿਲ ਹੋ।
ਵਾਲਮੀਕੀ ਸ਼ਕਤੀ ਅਮਰ ਹੈ, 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 ਵਾਲਮੀਕੀ ਸ਼ਕਤੀ। ਪ੍ਰਕਾਸ਼ ਹੋ, ਪ੍ਰਕਾਸ਼ ਹੋ।
ਗਰਵ ਸੇ ਕਹੋ ਅਦਬ ਸੇ ਕਹੋ
ਵਾਲਮੀਕਨ ਹੈ, ਵਾਲਮੀਕਨ ਹੈ।
ਜੋ ਬੋਲੇ ਸੋ ਨਿਰਭੈ,
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ,
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕੀ ਤੀਰਥ ਕੀ ਵਾਲਮੀਕੀ ਤੀਰਥ ਕੇ ਲੰਗਰ ਭੰਡਾਰੇ ਕੀ ਵਾਲਮੀਕੀ ਧਰਮ ਕੀ ਜੋ ਬੋਲੇ ਸੋ ਨਿਰਭੈ,
ਜੈ। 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 ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਵਾਲਮੀਕੀ ਧਰਮ ਕਾ
ਜੈ। ਪ੍ਰਕਾਸ਼ ਹੋ, ਪ੍ਰਕਾਸ਼ ਹੋ।
ਵਾਲਮੀਕੀ ਧਰਮ ਕਾ
ਪ੍ਰਕਾਸ਼ ਹੋ, ਪ੍ਰਕਾਸ਼ ਹੋ।
ਜੈ ਵਾਲਮੀਕੀ ਕਾ
ਸਦਾ ਸੁਖੀ ਰਹੋ।
ਜੈ ਵਾਲਮੀਕੀ ਕਾ।
ਵਾਲਮੀਕੀ ਮਹਾਰਾਜ ਕੀ ਜੈ।
ਇੱਕ ਹੋਰ।
ਆਦਿ ਵਾਲਮੀਕਾਏ ਨਮੋ ਨਮः। ਆਦਿ ਵਾਲਮੀਕਾਏ ਨਮੋ ਨਮः। ਆਏ ਅਕਸ਼ਰ ਕਾ ਵਾਸ ਹੈ ਲਾਵੇ ਲੋਕ ਪਰਲੋਕ, ਮਾਮਨ ਮੇ ਜੋ ਖੋਜਤਾ ਕਾ ਕਰ ਦੇਤਾ ਮੋਕਸ਼, ਲੇਕਰ ਮਨ ਕੇ ਚਾਰਿਏ ਕਾਕਾ ਧਿਆਨ ਲਗਾਏ, ਸੁਰਤਿ ਸ਼ਬਦ ਕੋ ਮੇਲ ਕਰ ਪ੍ਰਭੂ ਤੁਮਰਾ ਦਰਸ਼ਨ ਪਾਏ। ਪਾਇ ਅਕਸ਼ਰ ਕਾ ਵਾਸ ਹੈ ਲਾਵੇ ਲੋਕ ਪਰਲੋਕ, ਮਾਮਨ ਮੇ ਜੋ ਖੋਜਤਾ ਕਾ ਕਰ ਦੇਤਾ ਮੋਕਸ਼, ਲੇਕਰ ਮਨ ਕੇ ਚਾਰਿਏ ਕਾਕਾ ਧਿਆਨ ਲਗਾਏ, ਸੁਰਤਿ ਸ਼ਬਦ ਕੋ ਮੇਲ ਕਰ ਪ੍ਰਭੂ ਤੁਮਰਾ ਦਰਸ਼ਨ ਪਾਏ। ਵਾਲਮੀਕੀ ਕੀ ਜੈ, ਜਗਤ ਪਿਤਾ ਵਾਲਮੀਕੀ ਕੀ ਜੈ, ਵਾਲਮੀਕੀ ਧਰਮ ਕੀ ਜੈ, ਵਾਲਮੀਕੀ ਤੀਰਥ ਕੀ ਜੈ, ਵਾਲਮੀਕੀ ਧਰਮ ਕੀ ਜੈ। ਜੈ ਵਾਲਮੀਕੀ ਕਹੋ, ਸਦਾ ਸੁਖੀ ਰਹੋ। ਜੈ ਵਾਲਮੀਕੀ ਕਹੋ, ਸਦਾ ਸੁਖੀ ਰਹੋ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜਾਪ ਕਰਦੇ ਕਰਦੇ ਆਪਣੀ ਆਪਣੀ ਜਗ੍ਹਾ ਤੇ ਮੱਥਾ ਟੇਕਣਾ। ਵਾਲਮੀਕੀ ਜੈ, ਵਾਲਮੀਕੀ ਜੈ, ਵਾਲਮੀਕੀ ਜੈ, ਵਾਲਮੀਕੀ ਜੈ, ਵਾਲਮੀਕੀ ਜੈ, ਵਾਲਮੀਕੀ ਜੈ, ਵਾਲਮੀਕੀ।